ਕਿਸਾਨ ਭਰਾਵੋ, ਅੱਜ ਦੀ ਵੀਡੀਓ ਵਿੱਚ ਲੁਧਿਆਣਾ ਐਕਸਪੋ ਮੇਲੇ ਤੇ ਜੰਡੂ ਐਗਰੀ ਵਾਲਿਆਂ ਦੀ ਸਟਾਲ ਤੁਹਾਨੂੰ ਦਿਖਾਉਂਦੇ ਆਂਗੇ। ਆਲੂ ਵਾਲੀਆਂ ਮਸ਼ੀਨਾਂ ਇਹ ਲੈ ਕੇ ਆਏ ਸੀਗੇ, ਜੰਡੂ ਐਗਰੀ ਵਰਕਸ ਰਾਮਾ, ਮੋਗਾ ਜ਼ਿਲ੍ਹਾ। ਠੀਕ ਹੈ ਜੀ। ਕਿਸੇ ਵੀ ਸਾਧਨ ਬਾਰੇ ਤੁਸੀਂ ਕੋਈ ਜਾਣਕਾਰੀ ਲੈਣੀ ਹੋਈ, ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜੂਗਾ। ਠੀਕ ਹੈ ਜੀ। ਉਹਨਾਂ ਨੰਬਰਾਂ 'ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਦਿਖਾਉਂਦਾ ਤੁਹਾਨੂੰ ਆਪਾਂ ਜਿਹੜੀਆਂ ਜਿਹੜੀਆਂ ਮਸ਼ੀਨਾਂ ਇਹ ਆਪਦੀ ਸਟਾਲ ਤੇ ਲੈ ਕੇ ਆਏ ਸੀਗੇ। ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਇਹ ਆਲੂ ਵਾਲੀਆਂ ਮਸ਼ੀਨਾਂ ਨੇਗੀਆਂ। ਇਹ ਵੀ ਦੇਖ ਸਕਦੇ ਹੋ, ਆਲੂ ਵਾਲੀ ਪਲਾਂਟਰ ਮਸ਼ੀਨ ਆ ਗਈ। ਵਧੀਆ ਹੈਵੀ ਡਿਊਟੀ ਸਾਰੀਆਂ ਮਸ਼ੀਨਾਂ ਨੇ, ਹੈਵੀ ਡਿਊਟੀ ਸੀਗੀਆਂ। ਮੇਲੇ ਤੇ ਸਾਰੀਆਂ ਮਸ਼ੀਨਾਂ ਦੇ ਆਫਰ ਲਾਏ ਹੋਏ ਸੀ ਇਹਨਾਂ ਨੇ। ਠੀਕ ਹੈ ਜੀ, ਦੇਖ ਸਕਦੇ ਹੋ। ਬਾਕੀ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜੂਗਾ। ਤੁਸੀਂ ਕਿਸੇ ਵੀ ਚੀਜ਼ ਬਾਰੇ ਕੋਈ ਜਾਣਕਾਰੀ ਲੈਣੀ ਹੋਈ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲਬਾਤ ਕਰਨੀ ਹੋਈ, ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜੂਗਾ, ਉਹਨਾਂ ਨੰਬਰਾਂ ਤੇ ਗੱਲਬਾਤ ਕਰ ਸਕਦੇ ਹੋ। ਇਹ ਵੀ ਪਲਾਂਟਰ ਤੁਸੀਂ ਦੇਖ ਸਕਦੇ ਹੋਗੇ। ਪੋਟੈਟੋ ਡਿੱਗਰ ਆ ਗਿਆ ਜੀ, ਇਹ ਪੋਟੈਟੋ ਡਿੱਗਰ ਦੇਖ ਸਕਦੇ ਹੋਗੇ। ਜਿੰਨੇ ਵੀ ਇੰਪਲੀਮੈਂਟ ਬਣੇ ਹੋਏ ਸੀ ਇਹਨਾਂ ਦੇ, ਸਾਰੇ ਹੈਵੀ ਡਿਊਟੀ ਸੀਗੇ। ਤੁਸੀਂ ਆਪ ਵੀ ਚੈੱਕ ਕਰ ਸਕਦੇ ਹੋ, ਰੰਗ ਪਾਉਣ ਦੀ ਕੁਆਲਿਟੀ ਚੈੱਕ ਕਰ ਸਕਦੇ ਹੋਗੇ, ਸਾਰਾ ਕੁਝ ਤੁਸੀਂ ਚੈੱਕ ਕਰ ਸਕਦੇ ਹੋਗੇ। ਸਾਰੀਆਂ ਇੱਕ ਨੰਬਰ ਕੁਆਲਿਟੀ ਦੀਆਂ ਮਸ਼ੀਨਾਂ ਸੀਗੀਆਂ। ਬਾਕੀ ਤੁਸੀਂ ਦੇਖ ਸਕਦੇ ਹੋਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਠੀਕ ਹੈ ਜੀ। ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰ ਦਿਓ। ਜੰਡੂ ਐਗਰੀ ਵਰਕਸ ਰਾਮਾ, ਮੋਗਾ ਜ਼ਿਲ੍ਹਾ ਹੈਗਾ ਜੀ। ਸਕਰੀਨ ਤੇ ਨੰਬਰ ਹੈਗਾ, ਉਹਨਾਂ ਨੰਬਰਾਂ 'ਤੇ ਤੁਸੀਂ ਗੱਲਬਾਤ ਕਰ ਸਕਦੇ ਹੋਗੇ, ਜੇ ਮਸ਼ੀਨਾਂ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋਗੇ। ਪੋਟੈਟੋ ਡਿੱਗਰ ਆ ਗਿਆ ਜੀ। ਠੀਕ ਹੈ ਜੀ। ਪੋਟੈਟੋ ਪਲਾਂਟਰ ਆ ਗਏ, ਇਹ ਪਲੇਟੋ ਗ੍ਰੇਡਰ ਆ ਗਿਆ ਜੀ। ਦੇਖ ਸਕਦੇ ਹੋ ਤੁਸੀਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਸੀਂ ਜਿੱਥੇ ਵੀਡੀਓ ਨੂੰ ਦੇਖ ਰਹੇ ਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਕੀ ਨੰਬਰ ਵਗੈਰਾ ਸਾਰੇ ਤੁਹਾਨੂੰ ਸਕਰੀਨ ਤੇ ਮਿਲ ਜਾਣਗੇ, ਉਹਨਾਂ ਨੰਬਰਾਂ 'ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਇਹ ਵੀਡੀਓ ਕਿਸਾਨ ਮੇਲੇ ਲੁਧਿਆਣੇ ਦੀ ਹੈਗੀ। ਠੀਕ ਹੈ ਜੀ।